ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਸਲਾ ਪਿੰਡ ਅੱਟੇ ਦਾ ਸੀਗਾ। ਫਿਰ ਦਾਸ Surjeet Singh ਖਾਲਿਸਤਾਨੀ, ਹਲਕਾ ਇੰਚਾਰਜ ਫਿਲੌਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਬੇਨਤੀ ਆ ਵੀ ਅੱਜ ਅੱਟੇ ਦਾ ਇੱਕ ਮਾਮਲਾ ਸੀਗਾ ਜਿਹੜਾ ਇਹਨਾਂ ਨੂੰ ਕੱਲ੍ਹ ਅਸੀਂ ਆਏ ਸੀਗੇ ਤਿੰਨ ਸਿੰਘ, ਅਸੀਂ ਇਹਨਾਂ ਨੂੰ ਸਮਝਾ ਕੇ ਗਏ ਸੀ ਵੀ ਤੁਸੀਂ ਇਹ ਜਿਹੜਾ ਪ੍ਰੋਗਰਾਮ ਆ ਤੀਆਂ ਦਾ ਵੀ ਇਹ ਨਾ ਕਰਾਓ। ਇਹ ਫੇਰ ਵੀ ਸਾਡੀ ਗੱਲ ਨੂੰ ਇਹਨਾਂ ਨੇ ਨਗੌਲਾ ਕੀਤਾ, ਇਹ ਇਹਨਾਂ ਨੇ ਪ੍ਰੋਗਰਾਮ ਕਰਾ ਲਿਆ। ਅਤੇ ਤੁਸੀਂ ਵੀ ਖੜੋ ਬੱਚੇ। ਹਾਂਜੀ, ਅਤੇ ਇਹ ਇਹਨਾਂ ਨੇ ਪ੍ਰੋਗਰਾਮ ਕਰਾਉਂਦੇ ਪਏ ਸੀ ਅਤੇ ਸਾਡੇ ਨੌਜਵਾਨਾਂ ਨੇ ਆਣ ਕੇ ਰੋਕ ਦਿੱਤਾ। ਪ੍ਰੋਗਰਾਮ ਅੱਧਾ ਕੁ ਹੋਇਆ ਸੀ, ਅੱਧਾ ਨਹੀਂ, ਪਰ ਗੁਰੂ ਘਰਾਂ ਇਹ ਚੀਜ਼ਾਂ ਨਹੀਂ ਚਾਹੀਦੀਆਂ। ਅਤੇ ਇਹਨਾਂ ਨੇ ਅਸੀਂ ਅੱਜ ਹੁਣ ਇੱਥੇ ਪਿੰਡ ਅੱਟੇ ਦੇ ਵਿੱਚ ਪਹੁੰਚੇ ਹਾਂ। ਅੱਟੇ ਦੇ ਵਿੱਚ ਪਹੁੰਚ ਕੇ ਉਹ ਗੁਰੂ ਘਰ ਦੀ ਜਿਹੜੀ ਕਮੇਟੀ ਆ ਜਾਂ ਹੋਰ ਸੰਗਤ ਸੀ ਜਿਹੜੀ ਵਿੱਚ ਜੋ ਬੀਬੀਆਂ ਕਰਾਉਣ ਵਾਲੀਆਂ ਸੀਗੀਆਂ, ਉਹਨਾਂ ਨੇ ਅੱਜ ਗੁਰੂ ਘਰ ਦੇ ਵਿੱਚ ਬਹਿ ਕੇ ਮਾਫੀ ਮੰਗੀ ਆ ਬਈ ਅਸੀਂ ਨਹੀਂ ਗਾਂਹ ਵਾਸਤੇ ਇੱਦਾਂ ਦਾ ਪ੍ਰੋਗਰਾਮ ਗੁਰਦੁਆਰਾ ਸਾਹਿਬ ਗੁਰੂ ਘਰ ਦੇ ਵਿੱਚ ਨਹੀਂ ਕਰਾਵਾਂਗੇ। ਅਤੇ ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹੋਏ ਅਸੀਂ ਉਹਨਾਂ ਨੂੰ ਸੇਵਾ ਇਹ ਲਾਈ ਆ ਵੀ ਤੁਸੀਂ ਗੁਰੂ ਘਰ ਕੱਲ੍ਹ ਆਣ ਕੇ ਦੇਗ ਕਰਵਾ ਕੇ ਗੁਰੂ ਘਰ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਮਾਫੀ ਮੰਗ ਲੈਣਾ। ਠੀਕ ਹੈ ਜੀ। ਇਹ ਬੇਨਤੀ ਨੂੰ ਪ੍ਰਵਾਨ ਕੀਤਾ ਸਾਰੇ ਪਿੰਡ ਨੇ, ਸਾਰਾ ਪਿੰਡ ਨਗਰ ਕਮੇਟੀ ਨੇ ਵੀ ਇਹ ਗੱਲ ਨੂੰ ਸਾਡੀ ਨੂੰ ਮੰਨਿਆ। ਉਹ ਕੱਲ੍ਹ ਅਰਦਾਸ ਵੀ ਕਰਾਉਣਗੇ ਅਤੇ ਨਾਲ ਉਹ ਆਪਣੀ ਮਾਫੀ ਵੀ ਮੰਗਣਗੇ। ਉਹ ਮਾਫੀ ਮੰਗ ਜਿਹੜਾ ਭੁੱਲਿਆ ਭਟਕਿਆ ਘਰ ਆ ਜਾਵੇ ਅਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹ ਮਾਫੀ ਮੰਗ ਮੰਗ ਰਹੇ ਆ। ਉਹਨਾਂ ਨੇ ਮਾਫੀ ਦੀ ਕੱਲ੍ਹ ਨੂੰ ਉਹ ਮਾਫੀ ਸਾਰੇ ਇਕੱਠੇ ਹੋ ਕੇ ਮੰਗਣਗੇ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਦਵਿੰਦਰ ਸਿੰਘ।